ਦੋਸਤੋ, Swaran Ayurveda ਚੈਨਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸੰਗ੍ਰਹਿਣੀ, ਜਿਹਨੂੰ IBS ਕਹਿੰਦੇ ਆ, ਇਰੀਟੇਬਲ ਬਾਉਲ ਸਿੰਡਰੋਮ, ਉਹਦੇ ਨਾਲ ਜਿਹੜੀ ਕਮਜ਼ੋਰੀ ਹੋ ਜਾਂਦੀ ਹੈ, ਉਹਨੂੰ ਕਿਸ ਤਰ੍ਹਾਂ ਦੂਰ ਕੀਤਾ ਜਾ ਸਕਦਾ ਹੈ। IBS ਦੇ ਵਿੱਚ, ਸੰਗ੍ਰਹਿਣੀ ਦੇ ਵਿੱਚ ਮਰੀਜ਼ ਜਦੋਂ ਵੀ ਕੁਝ ਖਾਂਦਾ ਹੈ, ਉਹਨੂੰ ਉਦੋਂ ਹੀ ਲੈਟਰਿਨ ਜਾਣਾ ਪੈਂਦਾ ਹੈ ਔਰ ਦਿਨ ਦੇ ਵਿੱਚ ਕਈ ਵਾਰ ਉਹਨੂੰ ਲੈਟਰਿਨ ਜਾਣਾ ਪੈਂਦਾ ਹੈ। ਇਹਦੇ ਨਾਲ ਕੀ ਹੁੰਦਾ ਕਿ ਉਹਨੂੰ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਂਦੀ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਫਾਰਮੂਲਾ ਸ਼ੇਅਰ ਕਰੂੰਗਾ। ਉਹਦੇ ਇਸਤੇਮਾਲ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਕਮਜ਼ੋਰੀ ਹੈ, ਸੰਗ੍ਰਹਿਣੀ ਕਰਕੇ ਜਿਹੜੀ ਆਈ ਹੈ, ਉਹ ਦੂਰ ਹੋ ਜੂਗੀ। ਇਹ ਫਾਰਮੂਲਾ ਬਹੁਤ ਸਾਰੇ ਵਿਦਵਾਨਾਂ ਦੇ ਤਜਰਬੇ ਚੋਂ ਨਿਕਲ ਕੇ ਆਇਆ ਹੈ। ਬਹੁਤ ਹੀ ਸਧਾਰਨ ਹੈ, ਘਰ ਦੇ ਵਿੱਚ ਆਸਾਨੀ ਦੇ ਨਾਲ ਇਹਦਾ ਪ੍ਰਯੋਗ ਕੀਤਾ ਜਾ ਸਕਦਾ ਹੈ। ਤੁਸੀਂ ਕੀ ਕਰਨਾ ਹੈ? ਦੁੱਧ ਨੂੰ ਫਟਾ ਲੈਣਾ ਹੈ, ਪਨੀਰ ਬਣਾ ਲੈਣਾ ਹੈ, ਚਾਹੇ ਖਟਿਆਈ ਪਾ ਕੇ ਬਣਾ ਲਓ, ਸਿਰਕਾ ਪਾ ਕੇ ਬਣਾ ਲਓ ਜਾਂ ਫਿਰ ਦਹੀਂ ਪਾ ਕੇ ਦੁੱਧ ਨੂੰ ਫਟਾ ਲਓ ਔਰ ਉਹਦੇ ਚੋਂ ਪਨੀਰ ਕੱਢ ਲਓ। ਉਸ ਤੋਂ ਬਾਅਦ ਜਿਹੜਾ ਪਾਣੀ ਬਚ ਗਿਆ ਉਹਦਾ, ਉਹ ਪਾਣੀ ਆਪਾਂ ਪੀਣਾ ਹੈ। ਇੱਕ ਕੱਪ ਸਵੇਰੇ ਖਾਣਾ ਖਾਣ ਤੋਂ ਬਾਅਦ ਤੇ ਇੱਕ ਕੱਪ ਆਪਾਂ ਸ਼ਾਮ ਨੂੰ। ਇਹਨੂੰ ਆਪਾਂ ਹੋਰ ਚੀਜ਼ਾਂ ਦੇ ਵਿੱਚ ਪਾ ਕੇ ਵੀ ਇਸਤੇਮਾਲ ਕਰ ਸਕਦੇ ਹਾਂ, ਜਿਵੇਂ ਆਟੇ ਦੇ ਵਿੱਚ ਪਾ ਕੇ ਵੀ ਇਹਨੂੰ ਗੁੰਨ ਸਕਦੇ ਹਾਂ, ਉਹਦੀ ਚਪਾਤੀ ਬਣਾ ਕੇ ਆਪਾਂ ਖਾ ਸਕਦੇ ਹਾਂ। ਤੁਸੀਂ ਇਹਦਾ ਇਸਤੇਮਾਲ ਕਰੋ, ਬਹੁਤ ਜਲਦੀ IBS ਕਰਕੇ, ਸੰਗ੍ਰਹਿਣੀ ਕਰਕੇ ਜਿਹੜੀ ਕਮਜ਼ੋਰੀ ਬਣੀ ਹੈ ਸਰੀਰ ਦੇ ਵਿੱਚ, ਉਹ ਦੂਰ ਹੋ ਜੂਗੀ। ਇਸ ਤੋਂ ਬਿਨਾਂ ਤੁਸੀਂ ਸੰਗ੍ਰਹਿਣੀ ਬਾਰੇ ਜੇ ਕੋਈ ਹੋਰ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ, ਇਹਦੇ ਇਲਾਜ ਬਾਰੇ, ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਕੁਐਰੀ ਹੈ, ਕੋਈ ਸਵਾਲ ਹੈ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਆਯੁਰਵੈਦਿਕ ਸੈਂਟਰ ਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਹਰ ਤਰ੍ਹਾਂ ਦੇ ਪੁਰਾਣੇ ਤੋਂ ਪੁਰਾਣੇ ਰੋਗ, ਗੋਡਿਆਂ ਮੋਢਿਆਂ ਦਾ ਦਰਦ, ਪੁਰਾਣੇ ਤੋਂ ਪੁਰਾਣਾ ਕਮਰ ਦਰਦ, ਪੁਰਾਣੇ ਤੋਂ ਪੁਰਾਣਾ ਨਜ਼ਲਾ ਜ਼ੁਕਾਮ, ਪੁਰਾਣੇ ਤੋਂ ਪੁਰਾਣਾ ਮਾਈਗ੍ਰੇਨ, ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕੀਤਾ ਜਾਂਦਾ ਹੈ। ਮੇਰਾ ਸੰਪਰਕ ਨੰਬਰ ਹੈ 8437454700। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।